ਉਹਦੀ ਆਤਮਾ ਤੋਂ ਬਿਨਾ, ਖੁਦਾ ਦੇ ਆਤਮਾ ਤੋਂ ਬਿਨਾ ਇਸ ਨਬੀ ਦੀਆਂ ਗੱਲਾਂ ਨੂੰ ਵੀ ਸਮਝਣਾ ਕੀ ਹੈ ਭਾਈ? ਔਖਾ ਆ। ਵਚਨਾਂ ਨੂੰ ਸਮਝਣਾ ਔਖਾ ਆ। ਮੈਨੂੰ ਦੱਸਿਓ ਕਿ ਮੂਸਾ ਦੇ ਸੰਦੇਸ਼ ਵਿੱਚ ਕੀ ਮਿਸਰ ਦੇ ਵਿੱਚੋਂ ਰਲਵੇਂ ਮਿਲਵੇਂ ਨਹੀਂ ਨਿਕਲ ਕੇ ਆਏ? ਕੀ ਸਾਡੇ ਸਮੇਂ ਦਾ ਬ੍ਰਦਰ ਬ੍ਰੈਨਹਮ ਕੀ ਇਹਦੀ ਮੂਸਾ ਦੀ ਸੇਵਕਾਈ ਸੀ? ਆਵਾਜ਼ ਨਹੀਂ ਆਈ। ਕੀ ਮੂਸਾ ਦੀ ਸੇਵਕਾਈ ਸੀ? ਉਹਦੇ ਸਿਰ ਤੇ ਅੱਗ ਦਾ ਖੰਭਾ ਸੀ? ਉਹਨੇ ਮਿਸਰਾਂ ਜਥੇਬੰਦੀਆਂ ਚੋਂ ਸਾਨੂੰ ਕੱਢ ਕੇ ਲੈ ਕੇ ਆਂਦਾ। ਜੇ ਉਹ ਮੂਸਾ ਮਿਸਰ ਵਿੱਚੋਂ ਰਲਵੀਂ ਮਿਲਵੀਂ ਭੀੜ ਲੈ ਕੇ ਆਇਆ, ਤੇ ਇਹ ਮੂਸਾ ਵੀ ਮਿਸਰਾਂ ਜਥੇਬੰਦੀਆਂ ਵਿੱਚੋਂ ਰਲਵੀਂ ਮਿਲਵੀਂ ਭੀੜ ਕੱਢ ਕੇ ਲੈ ਕੇ ਆਇਆ। ਕੀ ਮੈਨੂੰ ਦੱਸੋ, ਜਿਹੜੇ ਮਿਸਰ ਵਿੱਚੋਂ ਨਿਕਲ ਕੇ ਆਏ, ਕੀ ਸਾਰੇ ਮੂਸਾ ਨੂੰ ਸਮਝ ਸਕੇ? ਸਾਰੇ ਨਹੀਂ ਸਮਝ ਸਕੇ। ਮੈਂ ਕਹਾਂਗਾ ਸਿਰਫ ਯਹੋਸ਼ੂਆ ਤੇ ਕਾਲੇਬ। ਕਿੰਨੇ ਮੇਰੀ ਗੱਲ ਸਮਝ ਗਏ? ਹਾਲੇਲੂਇਆ। ਚਲੋ ਖੈਰ, ਚੱਲਦੇ ਹਾਂ ਉਧਰ ਨੂੰ ਵੀ।